ਇਤਿਹਾਸ ਦੀ ਗੱਲ ਕੀਤੀ ਆ, ਮੈਨੂੰ ਨਾ ਇੱਕ ਗੱਲ ਤੁਹਾਡੀ ਯਾਦ ਆ ਗਈ। ਇਤਿਹਾਸ ਦੇ ਵਿੱਚ ਜਿੱਦਾਂ ਹੁਣ ਆਪਣਾ ਸਿੱਖ ਧਰਮ ਹੋ ਗਿਆ, ਹਨਾ, ਆਪਣਾ ਜਦੋਂ ਬਾਕੀ ਧਰਮਾਂ ਦਾ ਇਤਿਹਾਸ ਜਿਹੜਾ ਬਹੁਤ ਸਾਂਭਿਆ ਗਿਆ, ਜਿਹੜਾ ਆਪਣਾ ਸਿੱਖ ਧਰਮ ਆ ਨਾ, ਉਹਦਾ ਜਿਹੜਾ ਇਤਿਹਾਸ ਹੈ ਬਹੁਤ ਟੁੱਟਿਆ ਹੋਇਆ ਆ। ਕਿਉਂਕਿ ਮੈਂ ਨਾ ਇਹ ਕਿਸੇ ਵਿਦਵਾਨ ਤੋਂ ਵੀ ਸੁਣਿਆ ਸੀ ਇਹ ਗੱਲ, ਪਰ ਮੈਂ ਹੁਣ ਇਹ ਚੀਜ਼ ਆਪ ਦੇਖ ਵੀ ਰਿਹਾ। ਜਿੱਦਾਂ ਹੁਣ ਤੁਸੀਂ ਕਿਹਾ ਪੜ੍ਹਦੇ ਨਹੀਂ, ਅੱਜ ਕੱਲ ਆਪਣੇ ਪਿੰਡਾਂ ਦੇ ਵਿੱਚ, ਜਾਂ ਤੁਸੀਂ ਆਪਣੇ ਪਿੰਡ 'ਚ ਦੇਖ ਲਓ ਜਾਂ ਮੈਂ ਆਪਣੇ ਪਿੰਡ 'ਚ ਦੇਖ ਲੈਂਦਾ, ਨਾ ਤਾਂ ਕੋਈ ਪਾਠੀ ਬਣਨ ਨੂੰ ਤਿਆਰ ਆ, ਠੀਕ ਹੈ, ਨਾ ਕੋਈ ਕੀਰਤਨੀਆ ਬਣਨ ਨੂੰ ਤਿਆਰ ਆ।
ਆਪਣੇ ਸੱਭਿਆਚਾਰ, ਆਪਣੀ ਵਿਰਾਸਤ, ਆਪਣੀ ਲੋਕਧਾਰਾ ਤੇ ਆਪਣੀ ਜੀਵਨ ਜਾਚ ਜਿਹੜੀ ਸਾਦੀ ਆ, ਜਿਹਨੂੰ ਸਧਾਰਨ ਲੋਕ ਅਪਣਾਉਂਦੇ ਆ, ਉਹ ਤੋਂ ਟੁੱਟਣਾ ਨਹੀਂ ਚਾਹੀਦਾ।
ਨਹੀਂ ਚਾਹੀਦਾ।
ਧਰਮ ਨਿਭਾਉਣਾ, ਗੁਰਬਾਣੀ ਨੂੰ ਪੜ੍ਹਨਾ, ਗੁਰਬਾਣੀ ਨੂੰ ਜਿਉਣਾ, ਗੁਰਬਾਣੀ ਨੂੰ ਅੰਤਰ ਧਿਆਨ ਹੋਣਾ, ਉਹ ਇੱਕ ਵੱਖਰਾ ਪੁਆਇੰਟ ਆ।
ਉਹ ਵੱਖਰਾ point। ਚਲੋ ਇਸ ਗੱਲ ਦੇ ਉੱਤੇ ਗੱਲ ਚੱਲ ਪੈਂਦੀ ਆ। ਤੇ ਹੁਣ ਜਿਸ ਤਰ੍ਹਾਂ ਤੁਹਾਨੂੰ ਪਤਾ ਸਾਉਣ ਦਾ ਮਹੀਨਾ ਚੱਲਦਾ ਇਹ ਸਾਉਣ ਦੇ ਮਹੀਨੇ ਦੇ ਵਿੱਚ ਬਹੁਤ ਇੱਕ ਪ੍ਰਚਲਿਤ ਤਿਉਹਾਰ ਆ, ਜਿਹਦੀ ਮੇਰੇ ਖਿਆਲ ਦੇ ਨਾਲ ਜੇ ਮੈਂ ਗਲਤ ਨਾ ਹੋਵਾਂ, ਸ਼ਾਇਦ ਤੁਸੀਂ ਵੀ ਕਿਤੇ ਨਾ ਕਿਤੇ ਇਹਦੀ ਆਲੋਚਨਾ ਹੁੰਦੀ ਸੁਣੀ ਹੋਊ ਜਾਂ ਇਹਦਾ ਵਿਰੋਧ ਕਰਦੇ ਲੋਕ ਦੇਖੇ ਹੋਣਗੇ।
ਜੀ,
ਜਿੱਦਾਂ ਹੁਣ ਤੁਸੀਂ ਸਮਝ ਤਾਂ ਗਏ ਆ ਮੈਂ ਕਿਹੜੀ ਗੱਲ ਕਰਨਾ ਚਾਹੁੰਦਾ, ਤੀਆਂ ਦੇ ਤਿਉਹਾਰ ਦੀ।
ਇਹ ਜਿਹੜਾ ਨਾ ਇੱਟ ਕੁੱਤੇ ਦਾ ਵੈਰ ਆ।
ਹਾਂ,
ਕਿੱਥੇ ਕੁ ਵੈਰ ਆ ਇੱਟ ਕੁੱਤੇ ਦਾ? ਇੱਟ ਕੁੱਤੇ ਨੂੰ ਕੀ ਕਹਿੰਦੀ ਆ?
ਸਹੀ ਗੱਲ ਆ, ਇੱਟ ਤਾਂ ਆਰਾਮ ਨਾਲ ਪਈ ਆ, ਉਹਦਾ ਚੱਕ ਕੇ ਮਾਰਾਂਗੇ ਤਾਂ ਵੈਰ ਹੋ ਸਕਦਾ।
ਆਰਾਮ ਨਾਲ ਪਈ ਆ। ਹਾਂ।
ਕਹਿੰਦਾ ਕਿ ਅੱਗੇ ਤੀਆਂ ਸੱਥਾਂ ਦੇ ਵਿੱਚ, ਪਿੰਡਾਂ ਦੇ ਵਿੱਚ ਮਨਾਈਆਂ ਜਾਂਦੀਆਂ ਸੀਗੀਆਂ, ਹੁਣ ਕਹਿੰਦਾ ਇਹਨਾਂ ਨੇ ਨਵਾਂ ਪਖੰਡ ਭਾਲ ਲਿਆ, ਇਹ ਸਕੂਲਾਂ ਤੇ ਕਾਲਜਾਂ 'ਚ ਵੀ ਸ਼ੁਰੂ ਕਰਤੀਆਂ।
ਜੀ। ਅੱਛਾ ਜੀ।
ਕੀ ਕਹਿੰਦਾ ਤੁਸੀਂ ਹੁਣ ਸਕੂਲਾਂ ਕਾਲਜਾਂ ਤੋਂ ਹੀਰ ਰਾਂਝੇ ਪੈਦਾ ਕਰੋਗੇ?
ਭਗਤ ਸਿੰਘ ਜੰਮ ਜਵੇ, ਲੋਕ ਇਸ ਗੱਲੋਂ ਵੀ ਰਾਜੀ ਨਹੀਂ।
ਨਹੀਂ, ਬਿਲਕੁਲ, ਗਵਾਂਢੀ ਦੇ ਘਰ ਜੰਮੇ, ਬਿਲਕੁਲ, ਮੇਰੇ ਘਰ ਨਾ ਜੰਮੇ, ਸਹੀ ਗੱਲ ਆ, ਬਿਲਕੁਲ।
ਉਹ ਵੀ ਕਹਿੰਦੇ ਭਗਤ ਸਿੰਘ ਜੰਮੇ ਪਰ ਗਵਾਂਢੀ ਦੇ ਘਰ ਜੰਮੇ, ਮੇਰੇ ਘਰ ਨਾ ਜੰਮੇ, ਹੈਨਾ? ਇਹੀ ਤਾਂ ਗੱਲ ਆ ਫਿਰ।
ਸਤਿ ਸ਼੍ਰੀ ਅਕਾਲ ਦੋਸਤੋ, ਕਿਛ ਸੁਣੀਐ ਕਿਛ ਕਹੀਐ ਚੈਨਲ ਦੇ ਉੱਤੇ ਆਪ ਦਾ ਬਹੁਤ ਬਹੁਤ ਸਵਾਗਤ। ਮੇਰੇ ਨਾਲ ਮੇਰੇ ਵੀਰ ਜਸਵੀਰ ਸ਼ਾਇਰ। ਅੱਜ ਆਪਾਂ ਇਹਨਾਂ ਨਾਲ ਕੁਝ ਜ਼ਿੰਦਗੀ ਦੇ ਉੱਤੇ ਗੱਲਾਂ ਬਾਤਾਂ ਕਰਾਂਗੇ। ਤੇ ਮੇਰਾ ਪਹਿਲਾ ਸਵਾਲ ਮੇਰੇ ਭਰਾ ਨੂੰ ਕਿ ਆਪਾਂ ਕਿਹੋ ਜਿਹੀ ਜ਼ਿੰਦਗੀ ਦੇ ਵਿੱਚ ਜੀ ਰਹੇ ਹਾਂ?
ਜੀ ਬਾਈ ਜੀ ਇਦਾਂ ਆ ਵੀ ਕਿਛ ਸੁਣੀਏ ਕਿਛ ਕਹੀਏ ਨੂੰ ਵੇਖਣ ਵਾਲੇ ਸਮੂਹ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇਸ ਚੈਨਲ ਦੇ ਥਰੂ ਜੋ ਤੁਸੀਂ ਚਰਚਾ ਕਰ ਰਹੇ ਹੋ ਉਹਦੇ ਬਾਰੇ ਜੇ ਆਪਾਂ ਹੁਣ ਪਹਿਲਾ ਸਵਾਲ ਤੁਹਾਡਾ ਆਇਆ ਆ, ਇਹਦੇ ਬਾਰੇ ਮੈਂ ਇਹੀ ਕਹੂੰਗਾ ਕਿ ਅੱਜ ਕੱਲ ਲੋਕ ਸੰਤਾਪ ਹੰਢਾ ਰਹੇ ਆ, ਸਦੀਆਂ ਤੋਂ ਹੰਢਾਉਂਦੇ ਆ ਰਹੇ ਆ, ਪਰ ਹੁਣ ਮਾਨਸਿਕ ਸੰਤਾਪ ਹੰਢਾ ਰਹੇ ਆ।
ਜੀ, ਜੀ, ਜੀ,
ਪਹਿਲਾਂ ਕੱਲੇ ਸਮਾਜਿਕ ਸੀਗੇ, ਰਾਜਨੀਤਿਕ ਸੰਤਾਪ ਤਾਂ ਹੁਣ ਵੀ ਭੋਗ ਰਹੇ ਆ, ਕਿਉਂਕਿ ਅਤਿਆਚਾਰ, ਕਦੇ ਰੁਕਦਾ ਥੋੜ੍ਹੀ ਆ।
ਬਿਲਕੁਲ ਬਿਲਕੁਲ।
ਹਾਂ। ਪਹਿਲਾਂ ਫਿਜ਼ੀਕਲੀ ਹੁੰਦਾ ਸੀ, ਹੁਣ ਮਾਨਸਿਕ ਹੋ ਗਿਆ।
ਮਾਨਸਿਕ ਹੋ ਗਿਆ।
ਤੇ ਜਿਹੜਾ ਮਾਨਸਿਕ ਹੋ ਗਿਆ, ਉਹ ਜ਼ਿਆਦਾ ਖਤਰਨਾਕ ਆ। ਜੀ। ਲੋਕ ਆਪਣੇ ਆਪ ਤੋਂ ਟੁੱਟ ਚੁੱਕੇ ਆ। ਜੀ। ਪਹਿਲਾਂ ਟੁੱਟਦੇ ਸੀ ਰਿਸ਼ਤੇਦਾਰੀਆਂ 'ਚ, ਹਾਂ, ਕਿ ਮੈਂ ਨਹੀਂ ਬੋਲਣਾ, ਮੈਂ ਉਹਨਾਂ ਨਾਲ ਗੁੱਸੇ ਆ, ਉਹ ਫੁੱਫੜ ਗੁੱਸੇ ਹੋ ਗਿਆ, ਹਨਾ, ਹਾਂ, ਮਾਮਾ ਗੁੱਸੇ ਹੋ ਗਿਆ ਵਿਆਹਾਂ 'ਚ। ਹੁਣ ਬੰਦਾ ਆਪਣੇ ਅੰਦਰੋਂ ਟੁੱਟ ਚੁੱਕਾ। ਹਾਂ। ਜਿੱਦਾਂ ਕਹਿੰਦੇ ਕਿ ਵੀ ਸਾਹਿਤ ਜਿਹੜਾ ਆ, ਉਹ ਸਮਾਜ ਦਾ ਸ਼ੀਸ਼ਾ ਹੁੰਦਾ।
ਸ਼ੀਸ਼ਾ ਹੁੰਦਾ।
ਜੇ ਹੁਣ ਸ਼ੀਸ਼ੇ ਨੂੰ, ਉਸ ਨੂੰ ਵੇਖਣ ਵਾਲੇ ਤਿੜਕੇ ਹੋਣਗੇ ਤਾਂ ਸ਼ੀਸ਼ੇ ਵਿੱਚ ਵੀ ਉਹ ਤਰੇੜਾਂ ਪੈਣੀਆਂ ਹੀ ਪੈਣੀਆਂ।
ਪੈਣੀਆਂ।
ਤੇ ਉਹ ਪਈਆਂ ਹੋਈਆਂ ਨੇ। ਜੀ। ਸਾਹਿਤ ਵੀ ਤਿੜਕਿਆ ਹੋਇਆ ਤੇ ਉਹਨੂੰ ਲਿਖਣ ਵਾਲੇ, ਉਹਨੂੰ ਜਿਉਣ ਵਾਲੇ, ਸਮਾਜ ਵਿੱਚ ਵਿਚਰਨ ਵਾਲੇ, ਜੀ, ਉਹ ਸਾਰੇ ਸਾਰੇ ਹੁਣ ਤਿੜਕੇ ਹੋਏ ਨੇ ਅੰਦਰੋਂ।
ਜਿੱਦਾਂ ਹੁਣ ਤੁਸੀਂ ਇਤਿਹਾਸ ਦੀ ਗੱਲ ਕੀਤੀ ਆ, ਮੈਨੂੰ ਨਾ ਇੱਕ ਗੱਲ ਤੁਹਾਡੀ ਯਾਦ ਆ ਗਈ। ਇਤਿਹਾਸ ਦੇ ਵਿੱਚ ਜਿੱਦਾਂ ਹੁਣ ਆਪਣਾ ਸਿੱਖ ਧਰਮ ਹੋ ਗਿਆ, ਹਨਾ, ਆਪਣਾ ਜਦੋਂ ਬਾਕੀ ਧਰਮਾਂ ਦਾ ਇਤਿਹਾਸ ਜਿਹੜਾ ਬਹੁਤ ਸਾਂਭਿਆ ਗਿਆ, ਜਿਹੜਾ ਆਪਣਾ ਸਿੱਖ ਧਰਮ ਆ ਨਾ, ਉਹਦਾ ਜਿਹੜਾ ਇਤਿਹਾਸ ਹੈ ਬਹੁਤ ਟੁੱਟਿਆ ਹੋਇਆ ਆ। ਕਿਉਂਕਿ ਇਹਦੇ ਵਿੱਚ ਤੁਸੀਂ ਦੱਸੋ ਕੀ ਕਾਰਨ ਹੋ ਸਕਦਾ?
ਏਦਾਂ ਆ ਜੀ, ਕਿਉਂਕਿ ਇੱਕ ਤਾਂ ਜਿਹੜੇ ਸਿੱਖ ਨੇ, ਜੀ, ਇਹ ਰਹੇ ਨੇ ਸੰਘਰਸ਼ ਵਿੱਚ। ਜੀ। ਪੈਰ ਪੈਰ ਦੇ ਉੱਤੇ ਇਹਨਾਂ ਨੂੰ ਜੱਦੋ-ਜਹਿਦ ਨਾਲ, ਜੀ, ਆਪਣੇ ਜੀਵਨ ਬਤੀਤ ਕਰਨਾ ਪਿਆ। ਜੀ। ਜੰਗਲਾਂ ਵਿੱਚ ਰਹੇ ਨੇ, ਲਿਖਣ ਵੱਲ ਧਿਆਨ ਓਨਾ ਨਹੀਂ ਸੀ। ਜੀ। ਸਿੱਖਾਂ ਦੀ ਇਹੀ ਇੱਕ ਵੱਡੀ ਕਮੀ ਕਹਿ ਲਓ ਜਾਂ ਕਹਿ ਲਓ ਕਿ ਵੀ ਧਿਆਨ ਨਹੀਂ ਗਿਆ ਜਿਸ ਪਾਸੇ, ਉਹ ਹੈਗਾ ਲਿਖਣ ਵੱਲ। ਇਹਨਾਂ ਨੇ ਇਤਿਹਾਸ ਬਣਾਇਆ ਬਹੁਤ ਆ, ਜੀ, ਬਹੁਤ ਜ਼ਿਆਦਾ, ਬੜਾ ਸ਼ਾਨਦਾਰ ਇਤਿਹਾਸ ਸਿਰਜਿਆ ਜੀ, ਪਰ ਉਹਨੂੰ ਸਾਂਭਿਆ ਨਹੀਂ, ਉਹਨੂੰ ਲਿਖਿਆ ਨਹੀਂ, ਉਹਨੂੰ ਤਰਤੀਬ ਨਹੀਂ ਦੇ ਸਕੇ। ਹਾਂ। ਜਿੰਨਾ ਕੁ ਦਿੱਤਾ, ਓਨਾ ਕੁ ਸਮੇਂ ਦੇ ਵਹਾਅ ਦੇ ਵਿੱਚ ਗੁਆਚ ਵੀ ਗਿਆ। ਬਿਲਕੁਲ। ਕਿਤੇ ਨਦੀਆਂ ਵਹਾ ਕੇ ਲੈ ਗਈਆਂ, ਕਿਤੇ ਸਦੀਆਂ ਵਹਾ ਕੇ ਲੈ ਗਈਆਂ, ਕਿਤੇ ਜ਼ਾਲਮ ਸਮੇਂ ਦੇ ਜਿਹੜੇ ਅਤਿਆਚਾਰੀ ਰਾਜੇ, ਮਹਾਰਾਜੇ ਜਾਂ ਕਹਿ ਲਓ ਕਿ ਵਿਰੋਧੀ ਸੀਗੇ, ਉਹਨਾਂ ਨੇ ਖਰਾਬ ਕਰ ਦਿੱਤਾ। ਜੇ ਜੋ ਬਚਿਆ, ਉਹ ਆਪਣੇ ਨੇ ਖਰਾਬ ਕਰ ਲਿਆ।
ਜੀ, ਬਿਲਕੁਲ, ਬਿਲਕੁਲ।
ਆਪਣੇ ਨੇ ਕਿਵੇਂ ਖਰਾਬ ਕਰ ਲਿਆ? ਹੁਣ ਗੱਲ ਤੇ ਇਹ ਹੈ ਨਾ, ਜੀ, ਆਪਾਂ ਪੜ੍ਹਦੇ ਨਹੀਂ। ਹਾਂ। ਆਪਣੇ ਕੋਲ ਕਿੰਨਾ ਇਤਿਹਾਸ ਆ, ਬਿਲਕੁਲ, ਬਿਲਕੁਲ। ਕੌਣ ਪੜ੍ਹਦਾ? ਫਿਰ ਹੋਰ ਪ੍ਰੋਬਲਮ ਆ।
ਇੱਕ ਹੋਰ ਮੈਨੂੰ ਗੱਲ ਯਾਦ ਆ ਗਈ ਤੁਹਾਡੀ ਗੱਲ ਦੇ ਵਿੱਚੋਂ ਗੱਲ। ਮੈਂ ਨਾ ਇਹ ਕਿਸੇ ਵਿਦਵਾਨ ਤੋਂ ਵੀ ਸੁਣਿਆ ਸੀ ਇਹ ਗੱਲ, ਪਰ ਮੈਂ ਹੁਣ ਇਹ ਚੀਜ਼ ਆਪ ਦੇਖ ਵੀ ਰਿਹਾ। ਜਿੱਦਾਂ ਹੁਣ ਤੁਸੀਂ ਕਿਹਾ ਪੜ੍ਹਦੇ ਨਹੀਂ, ਅੱਜ ਕੱਲ੍ਹ ਆਪਣੇ ਪਿੰਡਾਂ ਦੇ ਵਿੱਚ, ਜਾਂ ਤੁਸੀਂ ਆਪਣੇ ਪਿੰਡ 'ਚ ਦੇਖ ਲਓ ਜਾਂ ਮੈਂ ਆਪਣੇ ਪਿੰਡ 'ਚ ਦੇਖ ਲੈਂਦਾ, ਨਾ ਤਾਂ ਕੋਈ ਪਾਠੀ ਬਣਨ ਨੂੰ ਤਿਆਰ ਆ, ਠੀਕ ਹੈ, ਨਾ ਕੋਈ ਕੀਰਤਨੀਆ ਬਣਨ ਨੂੰ ਤਿਆਰ ਆ। ਜੇਕਰ ਅਸੀਂ ਜਾਂ ਸਾਡੇ ਵਿੱਚੋਂ ਜਾਂ ਸਾਡੇ ਬੱਚਿਆਂ ਵਿੱਚੋਂ ਇਹ ਚੀਜ਼ਾਂ ਖਤਮ ਹੋ ਗਈਆਂ ਤੇ ਭਾਈ ਸਿੱਖ ਇਤਿਹਾਸ ਨੂੰ ਸਾਂਭੂਗਾ ਕੌਣ?
ਜੀ, ਇਹਦੀ ਗੱਲ ਮੈਂ ਏਦਾਂ ਕਰੂੰਗਾ ਵੀ ਅਸਲ ਵਿੱਚ ਨਾ, ਜੀ, ਅਸੀਂ ਆਪਣੇ ਫਰਜ਼ਾਂ ਤੋਂ ਭੱਜੇ ਆਂ। ਜੀ। ਜੇ ਅਸੀਂ ਵਿਆਹ ਸ਼ਾਦੀਆਂ ਕਰਨੀਆਂ ਨੇ, ਜੀ, ਤਾਂ ਗਾਇਕਾਂ ਨੂੰ ਕਰੋੜਾਂ ਰੁਪਈਏ, ਲੱਖਾਂ ਰੁਪਈਏ ਦੇ ਦਿੰਦੇ ਆਂ। ਜੀ। ਪਾਠੀ ਨੂੰ ਕਿਉਂ ਨਹੀਂ ਉਹਦਾ ਮਿਹਨਤਾਨਾ ਦਿੰਦੇ?
ਹਾਂ, ਬਿਲਕੁਲ, ਬਿਲਕੁਲ।
ਉੱਥੇ ਵੀ ਤਾਂ ਵੇਖਣਾ ਪਊ। ਬਿਲਕੁਲ। ਉੱਥੇ ਕਹਿ ਦਿੰਦੇ ਆ, ਭਾਈ ਇਹ ਤਾਂ ਪਾਠੀ ਆ, ਹਾਂ, ਪਾਠੀ ਦੇ ਬੱਚੇ ਆ, ਬਿਲਕੁਲ। ਉਹਦਾ ਵੀ ਘਰ ਪਰਿਵਾਰ ਆ, ਉਹਦੇ ਵਾਸਤੇ ਵੀ ਆਪਾਂ ਨੂੰ ਸੋਚਣਾ ਪਊਗਾ।
ਸੋਚਣਾ ਪਊਗਾ ਜੀ।
ਫਿਰ ਬੱਚੇ ਜੁੜਨਗੇ।
ਫਿਰ ਬੱਚੇ ਜੁੜਨਗੇ।
ਸਾਨੂੰ ਉਹਨਾਂ ਸੰਸਥਾਵਾਂ ਨੂੰ ਡਿਵੈਲਪ ਕਰਨਾ ਪੈਣਾ ਆ, ਜੀ, ਜਿਹੜੀਆਂ ਇਸ ਪੱਖ ਦੇ ਵਿੱਚ ਖਰੀਆਂ ਉਤਰ ਸਕਣ। ਜੀ। ਆਹ ਨਾਂ ਦੀਆਂ ਸੰਸਥਾਵਾਂ ਤਾਂ ਬਹੁਤ ਹੋ ਸਕਦੀਆਂ ਨੇ, ਬਿਲਕੁਲ। ਕੰਮ ਨਹੀਂ ਹੁੰਦਾ ਨਾ। ਕੰਮ ਜ਼ਰੂਰੀ ਆ। ਕੰਮ ਕਰਨ ਦੇ ਵਾਸਤੇ ਪਿਆਰੇ ਦੋਸਤਾਂ ਨੂੰ ਵੀ ਆਪਣਾ ਇਹੀ ਸੁਨੇਹਾ ਆ, ਜੀ, ਕਿ ਆਪਾਂ ਆਪੋ ਆਪਣੇ ਪੱਧਰ ਦੇ ਉੱਤੇ ਜੇ ਜ਼ਿੰਦਗੀ ਨੂੰ ਸਹੀ ਢੰਗ ਨਾਲ ਬਸਰ ਕਰਨਾ ਆ, ਜੀ, ਤਾਂ ਏਕਾ ਜ਼ਰੂਰੀ ਆ। ਬਿਲਕੁਲ। ਏਕੇ ਦੇ ਵਿੱਚ ਪੰਜਾਬੀਅਤ ਜ਼ਰੂਰੀ ਆ।
ਪੰਜਾਬੀਅਤ, ਹਾਂ।
ਪੰਜਾਬੀਅਤ ਦੇ ਵਿੱਚ ਕਿਉਂਕਿ ਕੱਟੜਤਾ ਨਹੀਂ ਕਿਤੇ ਵੀ ਕੰਮ ਕਰਦੀ।
ਬਿਲਕੁਲ, ਬਿਲਕੁਲ, ਬਿਲਕੁਲ।
ਜਿੰਨੇ ਤੁਸੀਂ ਕੱਟੜ ਹੋਵੋਗੇ, ਜੀ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ। ਜੀ। ਸੰਸਕ੍ਰਿਤ ਦੇ ਵਿੱਚ ਪਹਿਲਾਂ ਕਿਸੇ ਟਾਈਮ ਬੜਾ ਵਧੀਆ ਸਾਹਿਤ ਲਿਖਿਆ ਜਾਂਦਾ ਸੀ। ਜੀ। ਪਰ ਉਹ ਸੀਮਿਤ ਸੀ। ਜੀ। ਉਹਨੂੰ ਡਿਵੈਲਪ ਨਹੀਂ ਹੋਣ ਦਿੱਤਾ। ਬਿਲਕੁਲ। ਤੇ ਉਹ ਖਤਮ ਹੋ ਗਈ।
ਖਤਮ ਹੋ ਗਿਆ।
ਪੰਜਾਬੀ ਭਾਸ਼ਾ ਬਾਰੇ ਵੀ ਲੋਕ ਕਹਿ ਰਹੇ ਨੇ ਜੀ ਕਿ ਬਈ ਪੰਜਾਬੀ ਦੇ ਵਿੱਚ ਆਪਾਂ ਅਰਬੀ ਫਾਰਸੀ ਦੇ ਸ਼ਬਦ ਨਹੀਂ ਬੋਲਣੇ। ਜੀ। ਕਿਵੇਂ ਨਹੀਂ ਬੋਲੋਗੇ ਤੁਸੀਂ? ਉਹਦੇ ਬਿਨਾਂ ਸਾਡਾ ਸਰਨਾ ਹੀ ਨਹੀਂ।
ਮੈਂ ਹੁਣ ਇਤਿਹਾਸ ਦੀ ਗੱਲ ਕਰਦਾ ਕਰਦਾ ਥੋੜ੍ਹਾ ਜਿਹਾ ਅੱਗੇ ਵਧਣ ਲੱਗਾ ਜੀ। ਮੈਂ ਮਾਫ਼ੀ ਚਾਹੁੰਦਾ ਜੇ ਗੱਲ ਗਲਤ ਲੱਗੇ। ਜਿੱਦਾਂ ਆਪਾਂ ਇਤਿਹਾਸ ਗਵਾਈ ਜਾਂਦੇ ਆਂ ਜੀ, ਉਸੇ ਤਰ੍ਹਾਂ ਮੈਨੂੰ ਲੱਗਦਾ ਆਪਾਂ ਤਿਉਹਾਰ ਤੇ ਰੁੱਤਾਂ ਵੀ ਗਵਾ ਦੇਣੀਆਂ।
ਬਿਲਕੁਲ।
ਇਹਦੇ ਬਾਰੇ ਤੁਸੀਂ ਕੋਈ ਵਿਚਾਰ?
ਮੈਂ ਤਾਂ ਇਹ ਕਹੂੰਗਾ ਜੀ ਕਿ ਆਪਾਂ ਨੂੰ ਆਪਣੇ ਸੱਭਿਆਚਾਰ, ਆਪਣੀ ਵਿਰਾਸਤ, ਆਪਣੀ ਲੋਕਧਾਰਾ ਤੇ ਆਪਣੀ ਜੀਵਨ ਜਾਚ ਜਿਹੜੀ ਸਾਦੀ ਆ ਜੀ, ਜਿਹਨੂੰ ਸਧਾਰਨ ਲੋਕ ਅਪਣਾਉਂਦੇ ਆ, ਉਹ ਤੋਂ ਟੁੱਟਣਾ ਨਹੀਂ ਚਾਹੀਦਾ।
ਨਹੀਂ ਚਾਹੀਦਾ।
ਧਰਮ ਨਿਭਾਉਣਾ, ਗੁਰਬਾਣੀ ਨੂੰ ਪੜ੍ਹਨਾ, ਜੀ। ਗੁਰਬਾਣੀ ਨੂੰ ਜਿਉਣਾ, ਗੁਰਬਾਣੀ ਨੂੰ ਅੰਤਰ ਧਿਆਨ ਹੋਣਾ, ਬਿਲਕੁਲ। ਉਹ ਇੱਕ ਵੱਖਰਾ ਪੁਆਇੰਟ ਆ।
ਵੱਖਰਾ ਪੁਆਇੰਟ।
ਉਹਦੇ ਵਿੱਚ ਕੀ ਆ ਕਿ ਅਸੀਂ ਜੇ ਇੱਕ ਵਾਰ ਆਪਣੇ ਬੱਚਿਆਂ ਨੂੰ ਸਹੀ ਢੰਗ ਨਾਲ ਸਹੀ ਪਾਸੇ ਤੋਰ ਲਿਆ ਤਾਂ ਫਿਰ ਸਾਨੂੰ ਪ੍ਰਚਾਰ ਕਰਨ ਦੀ, ਔਖੇ ਔਖੇ ਭਾਰੇ ਭਾਰੇ ਕੰਮ ਕਰਨ ਦੀ ਲੋੜ ਨਹੀਂ ਪੈਣੀ। ਬਿਲਕੁਲ। ਪਰ ਲੋਕ ਮਨ ਹਮੇਸ਼ਾ ਜੀ ਸਧਾਰਨ ਪੱਧਰ ਤੇ ਵਿਚਰਦਾ। ਜੀ। ਠੀਕ ਹੈ ਜੀ। ਲੋਕ ਸਾਹਿਤ ਜਿਹੜਾ ਆ, ਤੁਸੀਂ ਦੇਖਿਆ ਹੋਣਾ, ਸਿੱਠਣੀਆਂ, ਸੁਹਾਗ, ਘੋੜੀਆਂ, ਬਿਲਕੁਲ। ਇਹ ਸਦੀਆਂ ਤੋਂ ਚੱਲਦੇ ਆ ਰਹੇ ਆ। ਬਿਲਕੁਲ। ਕਿਹੜਾ ਸਮਾਜ ਨਹੀਂ ਮੰਨਦਾ? ਜੀ। ਉਹ ਸਿੱਖ ਹੋਵੇ, ਹਿੰਦੂ ਹੋਵੇ, ਹੈ ਨਾ, ਕੋਈ ਹੋਵੇ, ਮੁਸਲਮਾਨਾਂ ਵਿੱਚ ਵੀ ਹੈਗਾ ਆ, ਸਾਰੇ ਮੰਨਦੇ ਨੇ।
ਸਾਰਿਆਂ 'ਚ ਹੀ ਆ।
ਬਿਲਕੁਲ। ਉਹਦਾ ਕਾਰਨ ਕੀ ਆ ਕਿ ਸਧਾਰਨ ਲੋਕਾਂ ਨੂੰ ਅਸੀਂ ਭਾਰੇ ਭਾਰੇ ਸ਼ਬਦ ਨਹੀਂ ਦੇ ਸਕਦੇ ਕਿ ਭਾਈ ਸਾਡੇ ਏਦਾਂ ਕਹਿੰਦੇ ਆ, ਤੁਹਾਡੇ ਏਦਾਂ ਕਹਿੰਦੇ ਆ। ਉਹਨਾਂ ਵਾਸਤੇ ਸਧਾਰਨ ਜ਼ਿੰਦਗੀ ਆ।
ਜ਼ਿੰਦਗੀ, ਬਿਲਕੁਲ।
ਉਹਨਾਂ ਦੇ ਆਪਾਂ ਨੂੰ ਖਿਆਲ ਰੱਖਣ ਦੀ ਲੋੜ ਆ। ਜੀ। ਜਿੰਨਾ ਸਧਾਰਨ ਲੋਕਾਂ ਨੂੰ ਜੋੜਾਂਗੇ, ਓਨਾ ਆਪਾਂ ਡਿਵੈਲਪ ਹੋਵਾਂਗੇ।
ਹੁਣ ਨਾ ਚਲੋ ਇਸ ਗੱਲ ਦੇ ਉੱਤੇ ਗੱਲ ਚੱਲ ਪੈਂਦੀ ਆ। ਤੇ ਆਹ ਹੁਣ ਜਿਸ ਤਰ੍ਹਾਂ ਤੁਹਾਨੂੰ ਪਤਾ ਸਾਉਣ ਦਾ ਮਹੀਨਾ ਚੱਲਦਾ। ਜੀ। ਇਹ ਸਾਉਣ ਦੇ ਮਹੀਨੇ ਦੇ ਵਿੱਚ ਬਹੁਤ ਇੱਕ ਪ੍ਰਚਲਿਤ ਤਿਉਹਾਰ ਆ, ਜਿਹਦੀ ਮੇਰੇ ਖਿਆਲ ਦੇ ਨਾਲ ਜੇ ਮੈਂ ਗਲਤ ਨਾ ਹੋਵਾਂ, ਸ਼ਾਇਦ ਤੁਸੀਂ ਵੀ ਕਿਤੇ ਨਾ ਕਿਤੇ ਇਹਦੀ ਆਲੋਚਨਾ ਹੁੰਦੀ ਸੁਣੀ ਹੋਊ ਜਾਂ ਇਹਦਾ ਵਿਰੋਧ ਕਰਦੇ ਲੋਕ ਦੇਖੇ ਹੋਣਗੇ। ਜਿੱਦਾਂ ਹੁਣ ਤੁਸੀਂ ਸਮਝ ਤਾਂ ਗਏ ਆ ਮੈਂ ਕਿਹੜੀ ਗੱਲ ਕਰਨਾ ਚਾਹੁੰਦਾ, ਤੀਆਂ ਦੇ ਤਿਉਹਾਰ ਦੀ।
ਦੇਖੋ ਜੀ, ਮੌਸਮੀ ਤਿਉਹਾਰ ਬਹੁਤ ਨੇ ਪੰਜਾਬ ਦੇ ਵਿੱਚ। ਇਹਨਾਂ ਦੇ ਵਿੱਚ ਆਪਾਂ ਵੱਖਰੇ ਵੱਖਰੇ ਸਮੇਂ ਤੇ ਭਾਵੇਂ ਫਸਲ ਵੱਢ ਕੇ ਤਿਉਹਾਰ ਮਨਾ ਲਈਏ, ਭਾਵੇਂ ਆਹ ਸਾਉਣ ਦੇ ਮਹੀਨੇ ਦੀ ਗੱਲ ਕਰ ਲਈਏ। ਜੀ। ਤੀਆਂ ਜਿਹੜੀਆਂ ਨੇ ਉਹ ਚੰਚਲ ਮਨ ਦੀਆਂ ਵੀ ਹੁੰਦੀਆਂ ਨੇ, ਪੇਕਿਆਂ ਦੇ ਘਰ ਆ ਕੇ ਖੁਸ਼ੀ ਵੀ ਜ਼ਾਹਰ ਕਰਦੀਆਂ ਨੇ। ਉਹ ਉਹਨਾਂ ਦੇ ਮਨ ਦੇ ਵਿੱਚ ਉਹ ਖਿਆਲਾਤ ਹੁੰਦੇ ਨੇ ਜੋ ਆਪਣੇ ਬਾਬਲ ਨੂੰ ਸਿੱਧਾ ਨਹੀਂ ਕਹਿ ਸਕਦੀਆਂ, ਉਹ ਲੋਕ ਗੀਤਾਂ ਵਿੱਚ ਕਹਿੰਦੀਆਂ ਨੇ, ਹੈ ਨਾ? ਸੁਹਾਗ ਐਗਜ਼ਾਮਪਲ ਨੇ ਇਹਦੀ, ਬੜੀ ਸੋਹਣੀ ਉਦਾਹਰਣ ਆ। ਜੀ। ਹੁਣ ਤੁਸੀਂ ਤੀਆਂ ਦੀ ਗੱਲ ਕੀਤੀ ਹੈ ਨਾ, ਜੀ। ਤੀਆਂ ਕਿਉਂ ਜ਼ਰੂਰੀ ਨੇ ਜਾਂ ਕਹਿ ਲਓ ਕਿ ਤੀਆਂ ਮਨਾਉਂਦੇ ਕਾਹਤੋਂ ਆ?
ਹਾਂ, ਬਿਲਕੁਲ।
ਲਿੰਕ ਜੁੜਦਾ?
ਇਹੀ ਸਵਾਲ ਆ ਮੇਰਾ, ਕਿਉਂ ਮਨਾਉਂਦੇ ਕਾਹਤੋਂ ਆ?
ਦੇਖੋ, ਇਹ ਥੋੜ੍ਹਾ ਜਿਹਾ ਸਾਈਕੋਲੋਜੀਕਲੀ ਕਨਸੈਪਟ ਆ, ਮਨੋਵਿਗਿਆਨਕ ਤੌਰ ਤੇ ਇਹਨੂੰ ਆਪਾਂ ਨੂੰ ਸਮਝਣਾ ਚਾਹੀਦਾ ਆ। ਜੀ। ਹੋਰ ਬਹੁਤ ਪੱਖ ਹੋ ਸਕਦੇ ਆ। ਜੀ। ਪਰ ਕੁੜੀਆਂ ਸਾਉਣ ਮਹੀਨੇ ਸਹੁਰਿਆਂ ਤੋਂ ਪੇਕੇ ਆਉਂਦੀਆਂ ਨੇ।
ਜੀ।
ਉਹ ਰਲਦੀਆਂ ਨੇ, ਇਕੱਠੀਆਂ ਹੁੰਦੀਆਂ ਨੇ, ਸਖੀਆਂ ਸਹੇਲੀਆਂ, ਚਿਰਾਂ ਬਾਅਦ।
ਜੀ। ਜੀ। ਜੀ।
ਅੱਛਾ, ਇੱਕ ਚੀਜ਼ ਨੂੰ ਕਲੀਅਰ ਕਰ ਦਈਏ ਕਿ ਇਹ ਤਿਉਹਾਰ ਵਿਆਹੀਆਂ ਹੋਈਆਂ ਕੁੜੀਆਂ ਦਾ ਹੈ।
ਜੀ, ਠੀਕ ਹੈ।
ਕੁਆਰੀਆਂ ਕੁੜੀਆਂ ਤਾਂ ਵੈਸੇ ਨਾਲ ਜੁੜ ਜਾਂਦੀਆਂ, ਕਿਉਂਕਿ ਪਿੰਡ ਵਿੱਚ ਆ।
ਹਾਂ, ਠੀਕ, ਠੀਕ, ਠੀਕ।
ਜਿੱਥੇ ਚਾਰ ਕੁੜੀਆਂ ਚਿੜੀਆਂ ਜੁੜੀਆਂ, ਉੱਥੇ ਉਹਨਾਂ ਨੇ ਆਪਣਾ ਤਿਉਹਾਰ ਬਣਾ ਲਿਆ।
ਜੀ। ਬਿਲਕੁਲ, ਬਿਲਕੁਲ।
ਫਿਰ ਜਦੋਂ ਉਹ ਇੰਨੇ ਸਾਲਾਂ ਬਾਅਦ, ਮੁੱਦਤਾਂ ਬਾਅਦ ਜਾਂ ਸਾਲ ਬਾਅਦ ਵੀ, ਕੋਈ 2 ਸਾਲ ਬਾਅਦ ਆਉਂਦੀ ਆ ਕੁੜੀ, ਹੈ ਨਾ?
ਹਾਂ, ਬਿਲਕੁਲ।
ਉਹਦੇ ਵਾਸਤੇ ਆਪਣੇ ਬਾਬਲ ਨੂੰ ਜਾਂ ਆਪਣੇ ਪਰਿਵਾਰ ਨੂੰ ਜਾਂ ਆਪਣੀਆਂ ਸਖੀਆਂ ਸਹੇਲੀਆਂ ਨੂੰ ਆਪਣੀ ਗੱਲ ਕਹਿਣ ਦੇ ਲਈ ਕੁਝ ਲੋਕ ਗੀਤਾਂ, ਕੁਝ ਬੋਲੀਆਂ ਦਾ ਸਾਧਨ ਵਰਤਣਾ ਪੈਂਦਾ ਆ।
ਜੀ। ਜੀ। ਜੀ।
ਉਹ ਭੜਾਸ ਵੀ ਕੱਢਦੀਆਂ ਮਨ ਦੀ, ਤੇ ਉਹ ਆਪਣੇ ਮਨ ਦੇ ਵਲਵਲੇ ਵੀ ਦੱਸਦੀਆਂ, ਉਹ ਹਿਜਰ ਵੀ ਪ੍ਰਸਤੁਤ ਕਰਦੀਆਂ, ਸ਼ੋਅ ਕਰਦੀਆਂ।
ਹਾਂ। ਵਲਵਲੇ ਦੱਸ। ਨੂੰਹ ਸੱਸ ਨੂੰ ਕਹਿਤਾ, ਹਨਾ, ਮੈਂ ਸੱਸ ਬਾਰੇ ਨਹੀਂ ਬਣਦੀ, ਉਹਦੇ ਬਾਰੇ ਕਹਿਤਾ, ਸਹੁਰੇ ਨਾਲ ਨਹੀਂ ਬਣਦੀ, ਉਹਦੀਆਂ ਗੱਲ ਹੋਈਆਂ, ਮਤਲਬ ਬੋਲੀਆਂ ਦੇ ਤੌਰ ਤੇ।
ਹਾਂ। ਆਮ ਤੌਰ ਤੇ ਸੱਸ ਤੇ ਨੂੰਹ ਦੀ ਨਹੀਂ ਬਣਦੀ ਹੁੰਦੀ, ਸਹੁਰਾ ਤਾਂ ਰਿਸਪੈਕਟ ਦਾ ਪਾਤਰ ਬਣ ਜਾਂਦਾ, ਕਿਉਂਕਿ ਬਾਬਲ ਵਰਗਾ ਹੋ ਜਾਂਦਾ ਨਾ।
ਬਾਬਲ ਵਰਗਾ।
ਹਾਂ। ਇਹ ਚੀਜ਼ ਆ ਕਿ ਇਹ ਤਿਉਹਾਰ ਜਿਹੜੇ ਨੇ ਮੌਸਮ ਨਾਲ ਜੁੜੇ ਹੋਏ ਨੇ, ਬੱਚਿਆਂ ਦੇ, ਕੁੜੀਆਂ ਦੇ, ਮੁੰਡਿਆਂ ਦੇ, ਹੋਰ ਵੀ ਅਨੇਕਾਂ ਤਿਉਹਾਰ ਨੇ। ਪਰ ਕਿਉਂਕਿ ਲੋਕ ਮਾਨਸਿਕਤਾ ਜਿਹੜੀ ਆ ਉਹ ਬਹੁਤ ਬਰੋਡ ਆ, ਬਹੁਤ ਮੋਕਲੀ ਆ।
ਜੀ, ਬਿਲਕੁਲ। ਜੀ।
ਉਹਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਆ ਕਿ ਭਾਈ ਕੁੜੀਆਂ, ਅੱਛਾ, ਤੁਸੀਂ ਸਵਾਲ ਕਰਨਾ ਚਾਹੀਦਾ, ਕੁੜੀਆਂ ਸਾਉਣ ਮਹੀਨੇ ਕਾਹਤੋਂ ਜਾਂਦੀਆਂ?
ਮੇਰਾ ਅਗਲਾ ਸਵਾਲ ਇਹੀ ਆ। ਇਹੀ ਅਗਲਾ ਸਵਾਲ ਇਹੀ ਆ।
ਸਾਉਣ ਮਹੀਨੇ ਕਾਹਤੋਂ ਜਾਂਦੀਆਂ?
ਅਗਲਾ ਸਵਾਲ।
ਉਹ ਕਿਸੇ ਹੋਰ ਮਹੀਨੇ ਵੀ ਜਾ ਸਕਦੀਆਂ।
ਬਿਲਕੁਲ, ਬਿਲਕੁਲ।
ਹੈ ਨਾ?
ਬਿਲਕੁਲ।
ਆਪਾਂ ਨੂੰ ਇਸ ਚੀਜ਼ ਲਈ ਜਿਹੜਾ ਲੋਕ ਤੱਥ ਲੱਭਣਾ ਪੈਣਾ।
ਜੀ।
ਪਿਛੋਕੜ ਵਿੱਚ ਜਾਣਾ ਪੈਣਾ।
ਬਿਲਕੁਲ।
ਉਸ ਤੋਂ ਪਹਿਲਾਂ ਮੈਂ ਇੱਕ ਗੱਲ ਦੱਸਦਾ, ਮੈਂ ਅੱਗੇ ਵੀ ਕਾਫੀ ਸਾਰੀਆਂ ਇੰਟਰਵਿਊ ਦੱਸ ਚੁੱਕਾ ਹਾਂ ਕਿ ਆਪਾਂ ਨਾ ਕਹਿੰਦੇ ਆ ਕਿ ਅੱਜ ਕੱਲ੍ਹ ਇਹ ਵਹਿਮ ਭਰਮ ਬਣ ਗਿਆ।
ਜੀ।
ਪਰ ਕਿਸੇ ਟਾਈਮ ਤੋਂ ਲੌਜਿਕ ਸੀ, ਮੰਜੇ ਤੇ ਬਹਿ ਕੇ ਪੈਰ ਕਿਉਂ ਹਿਲਾਉਂਦੇ ਆ ਭਾਈ?
ਹਾਂ।
ਹੈ ਨਾ?
ਬਿਲਕੁਲ।
ਇਹ ਅੱਜ ਕੱਲ੍ਹ ਵਹਿਮ ਭਰਮ ਆ, ਕਿਉਂਕਿ ਹੁਣ ਉਸ ਚੀਜ਼ ਦੀ ਲੋੜ ਨਹੀਂ ਰਹੀ।
ਲੋੜ ਨਹੀਂ, ਬਿਲਕੁਲ।
ਬਿੱਲੀ ਰਾਹ ਕੱਟ ਜਾਵੇ, ਪਿੱਛੇ ਕਿਉਂ ਮੁੜਨਾ ਚਾਹੀਦਾ?
ਕੁਛ, ਹਾਂ, ਬਿਲਕੁਲ।
ਇਹ ਅਨੇਕਾਂ ਸਵਾਲ ਨੇ।
ਹਾਂ, ਦੁੱਧ ਬਿੱਲੀ ਜੂਠਾ ਕਰ ਜਾਵੇ, ਪੀਣਾ ਨਹੀਂ ਚਾਹੀਦਾ।
ਹਾਂ।
ਬਹੁਤ ਚੀਜ਼ਾਂ।
ਫਿਰ ਆਪਾਂ ਕਹਿੰਦੇ ਕਿ ਛਿੱਕ ਮਾਰੀ, ਕਿ ਭਾਈ ਉਸ ਤੋਂ ਬਾਅਦ ਕੀ ਕਰਨਾ, ਕੀ ਨਹੀਂ ਕਰਨਾ।
ਹਾਂ। ਬਿਲਕੁਲ। ਹਾਂ।
ਫਿਰ ਆਹ ਦਿਨ ਆਹ ਕੰਮ ਕਰਨਾ, ਆਹ ਦਿਨ ਆਹ ਕੰਮ ਨਹੀਂ ਕਰਨਾ।
ਸ਼ਨੀਵਾਰ ਆਹ ਨਹੀਂ ਕਰਨਾ, ਆਹ ਨਹੀਂ ਕਰਨਾ।
ਹਾਂ।
ਬਿਲਕੁਲ।
ਇਹ ਚੀਜ਼ਾਂ ਤਾਂ ਅਨੇਕਾਂ ਨੇ। ਇਸ ਤੋਂ ਇਲਾਵਾ ਆਪਣੇ ਕੋਲ ਲੋਕ ਅਖੌਤਾਂ, ਲੋਕ ਜਿਹੜੀਆਂ ਕਹਾਣੀਆਂ ਨੇ ਜਾਂ ਮੁਹਾਵਰੇ ਨੇ।
ਜੀ।
ਕਹਿੰਦਾ ਵੀ ਇਹ ਜਿਹੜਾ ਨਾ ਇੱਟ ਕੁੱਤੇ ਦਾ ਵੈਰ ਆ।
ਹਾਂ।
ਕਿੱਥੇ ਕੁ ਵੈਰ ਆ ਇੱਟ ਕੁੱਤੇ ਦਾ? ਇੱਟ ਕੁੱਤੇ ਨੂੰ ਕੀ ਕਹਿੰਦੀ ਆ?
ਸਹੀ ਗੱਲ ਆ, ਇੱਟ ਤਾਂ ਆਰਾਮ ਨਾਲ ਪਈ ਆ।
ਆਰਾਮ ਨਾਲ ਪਈ ਆ।
ਉਹਦਾ ਚੱਕ ਕੇ ਮਾਰਾਂਗੇ ਤਾਂ ਵੈਰ ਹੋ ਸਕਦਾ।
ਹਾਂ। ਕੀ ਆ ਨਾ, ਇਹਨਾਂ ਦਾ ਲੌਜਿਕ ਸਮਝਣਾ ਪੈਣਾ।
ਹਾਂ, ਬਿਲਕੁਲ। ਹਾਂ।
ਇਹ ਅਨੇਕਾਂ ਸਵਾਲ ਨੇ।
ਹਾਂ, ਬਿਲਕੁਲ।
ਤੇ ਇਹ ਕਿਉਂਕਿ ਇਹ ਮਸਲੇ ਜਿਹੜੇ ਨੇ ਉਹ ਲੋਕ ਧਾਰਾ ਦੇ ਨੇ, ਸੱਭਿਆਚਾਰ ਦੇ ਨੇ। ਇਸੇ ਤਰ੍ਹਾਂ ਇਹ ਆ ਕਿ ਲੋਕ ਮਾਨਸਿਕਤਾ ਦੇ ਵਿੱਚ ਜਦੋਂ ਧੀਆਂ ਜਿਹੜੀਆਂ ਨੇ, ਉਹ ਆਪਣੇ ਪੇਕੇ ਜਾਂਦੀਆਂ ਨੇ, ਪਹਿਲਾ ਕਾਰਨ ਤਾਂ ਇਹ ਆ ਕਿ ਉਹ ਇੱਕ ਮਹੀਨਾ ਜਿਹੜਾ ਹੁੰਦਾ ਆ, ਉਸ ਟਾਈਮ
ਜੀ। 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 ਜੀ।
ਕੁੜੀਆਂ ਕਿਉਂਕਿ ਆਮ ਕੰਮਕਾਰ ਜਿਹੜੇ ਨੇ ਘਰਾਂ ਦੇ, ਉਹ ਨਿਪਟੇ ਹੁੰਦੇ ਨੇ, ਕਹਿ ਲਓ ਕਿ ਵੀ ਉੱਥੋਂ ਲੋੜ ਨਹੀਂ ਹੁੰਦੀ ਓਡੀ, ਤੇ ਕੁੜੀਆਂ ਆਪਣੇ ਪੇਕੇ ਘਰ ਜਾ ਕੇ ਆਪਣੇ ਮਾਂ ਪਿਓ ਦੇ ਨਾਲ ਰਹਿ ਸਕਦੀਆਂ ਨੇ, ਆਪਣੇ ਭਰਾਵਾਂ ਦੇ ਨਾਲ ਰਹਿ ਸਕਦੀਆਂ ਨੇ, ਹਨਾ? ਰੱਖੜੀ ਦਾ ਤਿਉਹਾਰ ਵੀ ਆਉਂਦਾ ਉਸ ਤੋਂ ਬਾਅਦ, ਉਹ ਮਨਾਇਆ ਜਾ ਸਕਦਾ ਆ।
ਬਿਲਕੁਲ, ਬਿਲਕੁਲ।
ਫਿਰ ਇੱਕ ਚੀਜ਼ ਹੋਰ ਹੁੰਦੀ ਹੈ ਕਿ ਉਸ ਤੋਂ ਕੁਝ ਸਮਾਂ ਬਾਅਦ ਸਾਨੂੰ ਹਾੜ੍ਹੀ ਦੀ ਜਿਹੜੀ ਫਸਲ ਆ, ਉਹਦੀ ਕਟਾਈ ਵੀ ਕਰਨੀ ਹੁੰਦੀ ਆ। ਪਰ ਕਿਉਂਕਿ ਉਹ ਸਮਾਂ ਜਿਹੜਾ ਆ, ਓਨਾ ਕੁ ਸਮਾਂ ਆ ਜਿੰਨਾ ਕਿ ਇੱਕ ਨਵੀਂ ਪੈਦਾਇਸ਼ ਵਾਸਤੇ ਹੁੰਦਾ, ਨਵੀਂ ਪੰਘਾਰੇ ਵਾਸਤੇ ਹੁੰਦਾ, ਉਸ ਨੂੰ ਬਚਾਇਆ ਜਾ ਸਕੇ ਜਾਂ ਕਹਿ ਲਓ ਕਿ ਉਸ ਚੀਜ਼ ਨੂੰ ਕਨੈਕਟੀਵਿਟੀ ਨਾ ਹੋ ਸਕੇ। ਭਵਿੱਖ ਦੇ ਵਿੱਚ ਜਿਸ ਬੰਦੇ ਨੇ ਕੰਮ ਕਰਨਾ ਆ, ਉਹ ਕੰਮ ਕਰਨ ਦੇ ਵਾਸਤੇ ਅਵੇਲੇਬਲ ਹੋਵੇ, ਨਾ ਕਿ ਉਹ ਉਸ ਵਾਸਤੇ ਬਾਅਦ ਚ ਅਵੇਲੇਬਲ ਨਾ ਹੋ ਸਕੇ।
ਬਿਲਕੁਲ।
ਇਸ ਕਰਕੇ ਉਹ ਪੇਕਿਆਂ ਦੇ ਆਉਂਦੀਆਂ ਨੇ, ਪੇਕਿਆਂ ਦੇ ਆਣ ਕੇ ਫਿਰ ਤਿਉਹਾਰ ਮਨਾ ਲੈਂਦੀਆਂ ਨੇ। ਤਿਉਹਾਰ ਤਾਂ ਬਣ ਹੀ ਜਾਂਦਾ, ਕਿਉਂਕਿ ਪੰਜਾਬੀ ਜਿੱਥੇ ਜਾਂਦੇ ਮੇਲਾ ਲਾ ਲੈਂਦੇ ਆ।
ਮੇਲਾ ਲਾ ਲੈਂਦੇ, ਬਿਲਕੁਲ।
ਹਨਾ? ਤੇ ਇਹ ਮੇਲਾ ਜਿਹੜਾ ਆ, ਇਹ ਐਵੇਂ ਨਹੀਂ ਲੱਗਦਾ। ਬਹੁਤ ਲੋਕ ਤਾਂ ਬਹੁਤ ਕੁਝ ਵੀ ਕਹਿ ਸਕਦੇ ਨੇ, ਇਹ ਮੇਲਾ ਤਾਂ ਲੱਗਦਾ ਕਿਉਂਕਿ ਮਨ ਦੇ ਵਿੱਚ ਚਾਅ ਨੇ।
ਜੀ, ਬਿਲਕੁਲ।
ਹਨਾ?
ਇੱਕ ਮੈਂ ਹੁਣ ਤੁਹਾਡੀ ਹੋਰ ਇਸ ਗੱਲ ਦੇ ਉੱਤੇ ਆਵਾਂ, ਸ਼ਾਇਦ ਤੁਸੀਂ ਵੀ ਸੁਣਿਆ ਹੋਵੇ, ਮੈਂ ਵੀ ਸੁਣਦਾ ਪਿਆ। ਹੁਣ ਇਹ ਕਾਫੀ ਕੁਝ ਵੀਡੀਓ ਵੀ ਵਾਇਰਲ ਹੋ ਰਹੀਆਂ ਜਿਹੜੀਆਂ ਕਿ ਇਸ ਤਿਉਹਾਰ ਨੂੰ ਦਬਾਉਣਾ ਚਾਹੁੰਦੀਆਂ। ਠੀਕ ਹੈ, ਜਿਸ ਤਰ੍ਹਾਂ ਕਿ ਆਪਾਂ ਲੈ ਲਓ ਕਿ ਇਸ ਤਿਉਹਾਰ ਨੂੰ ਮਤਲਬ ਸਿੱਖ ਇਤਿਹਾਸ ਦੇ ਨਾਲ ਜੋੜਦੇ ਨੇ, ਜਾਂ ਇਹ ਸ਼ਾਇਦ ਤੁਸੀਂ ਵੀਡੀਓ ਦੇਖੀ ਵੀ ਹੋਵੇ, ਜੇ ਮੈਂ ਗਲਤ ਨਾ ਹੋਵਾਂ ਤਾਂ, ਤੇ ਪਿੱਛੇ ਜਿਹੇ ਇੱਕ ਵੀਡੀਓ ਆਈ ਸੀ ਬਹੁਤ, ਜਿਹੜੀ ਕਿ ਵਾਇਰਲ ਹੋਈ ਆ, ਉਹ ਇੱਕ ਬੀਬੀ ਕਹਿ ਰਹੀ ਆ, ਕਹਿੰਦੀ ਕਿ ਇਹ ਜਿਹੜਾ ਤਿਉਹਾਰ ਹੈ, ਇਹ ਮੁਸਲਮਾਨਾਂ ਨੇ ਸ਼ੁਰੂ ਕੀਤਾ। ਔਰ ਉਹਨੇ ਇਹ ਕਿਹਾ ਸੀਗਾ ਕਿ ਜਿਹੜੇ ਮੁਸਲਮਾਨ ਆ, ਉਹ ਪਿੰਡ ਦੀਆਂ ਕੁੜੀਆਂ ਨੂੰ ਚੱਕ ਲੈਂਦੇ ਸੀ, ਉਹਨਾਂ ਨੂੰ ਸੱਥ ਦੇ ਵਿੱਚ ਮਤਲਬ ਬਹੁਤ ਗਲਤ ਬੋਲਿਆ ਗਿਆ ਸ਼ਬਦ ਵੀ ਉਹ ਕਰਕੇ, ਔਰ ਉਸ ਤੋਂ ਬਾਅਦ ਉਹਨਾਂ ਨੂੰ ਨਚਾਉਂਦੀਆਂ ਸੀ, ਠੀਕ ਹੈ, ਔਰ ਜਿਹੜੀ ਉਹਨਾਂ ਨੂੰ ਸੋਹਣੀ ਲੱਗਦੀ ਸੀ, ਉਹਨੂੰ ਨਾਲ ਲੈ ਜਾਂਦੇ ਸੀ। ਕੀ ਇਹਦਾ ਸਾਡੇ ਤੀਆਂ ਦੇ ਨਾਲ, ਸਾਡੇ ਸਿੱਖ ਇਤਿਹਾਸ ਦੇ ਨਾਲ, ਜਾਂ ਇਹ ਸੱਚਮੁੱਚ ਹੀ ਮੁਗਲਾਂ ਨੇ ਬਣਾਈਆਂ ਹੋਈਆਂ?
ਦੇਖੋ, ਜਿਨ੍ਹਾਂ ਨੇ ਵੀ ਕਿਹਾ, ਉਹ ਤਾਂ ਆਪਣੇ ਲਈ ਸਤਿਕਾਰ ਹੋਣਗੇ, ਕਿਉਂਕਿ ਬਹੁਤ ਸਾਰੇ ਲੋਕ ਬਹੁਤ ਸਾਰੀਆਂ ਧਾਰਨਾਵਾਂ ਲੈ ਕੇ ਆਉਂਦੇ ਨੇ।
ਜੀ।
ਹੋ ਸਕਦਾ ਹੈ ਕਿ ਉਹ ਧਰਮ ਨਾਲ ਸੰਬੰਧਿਤ ਬੰਦੇ ਹੋਣ ਜਾਂ ਨਾ ਹੋਣ, ਜਾਂ ਕੋਈ ਹੋਰ ਪੱਖ ਹੋਵੇ ਉਹਨਾਂ ਦਾ।
ਜੀ, ਬਿਲਕੁਲ।
ਪਰ ਇੱਕ ਗੱਲ ਜ਼ਰੂਰ ਆ, ਤੁਸੀਂ ਕਹਿੰਦੇ ਹੋ ਕਿ ਉਹਨਾਂ ਨੇ ਕਿਹਾ ਕਿ ਵੀ ਉਹ ਸਾਉਣ ਦੇ ਮਹੀਨੇ ਆਉਂਦੇ ਸੀ।
ਨਹੀਂ,
ਬਾਕੀ ਵੀ ਤਾਂ ਮਹੀਨੇ ਨੇ।
ਬਿਲਕੁਲ।
ਕਿਸੇ ਮਹੀਨੇ ਵੀ ਮੁਸਲਮਾਨ ਆ ਸਕਦੇ ਨੇ।
ਹਾਂ, ਬਿਲਕੁਲ, ਬਿਲਕੁਲ।
ਤੇ ਫਿਰ ਉਹਨਾਂ ਨੇ ਸ਼ੁਰੂ ਕਾਹਤੋਂ ਕਰਨਾ? ਉਹ ਕੀ ਕਹਿੰਦੇ ਸੀ ਕਿ ਵੀ ਆਣ ਕੇ ਕਿ ਭਾਈ ਹੁਣ ਤੀਆਂ ਦਾ ਤਿਉਹਾਰ ਆ ਗਿਆ ਤੇ ਆਓ ਪਿੰਡ ਦੇ ਬੀਬੀਆਂ ਇਕੱਠੀਆਂ ਕਰ ਲਓ ਤੇ ਨੱਚਣ ਲਈ ਕਹਿ ਦਿਓ।
ਬਿਲਕੁਲ।
ਇਹ ਕੋਈ ਲੌਜਿਕ ਗੱਲਾਂ ਤੋਂ ਨਹੀਂ ਬਣਦਾ ਵੈਸੇ।
ਜੀ।
ਇੰਨਾ ਹੋ ਸਕਦਾ ਆ ਵੀ ਕਿਸੇ ਟਾਈਮ ਤੇ ਕਿਸੇ ਧਾੜਵੀ ਨੇ ਆਣ ਕੇ ਹਮਲਾ ਕੀਤਾ ਹੋਵੇ ਤੇ ਉਹ, ਕਿਉਂਕਿ ਆਪਾਂ ਇਤਿਹਾਸ ਵਿੱਚ ਪੜ੍ਹਦੇ ਹਾਂ ਕਿ ਵੀ ਧਾੜਵੀ ਆਉਂਦੇ ਸੀਗੇ, ਜਿੱਥੇ ਧਨ ਮਾਲ ਲੁੱਟ ਕੇ ਜਾਂਦੇ ਸੀ, ਉੱਥੇ ਧੀਆਂ ਭੈਣਾਂ ਨੂੰ ਵੀ ਲੈ ਜਾਂਦੇ ਸੀਗੇ।
ਲੈ ਜਾਂਦੇ
ਪਰ ਸਿੱਖ ਜੋ ਉਹਨਾਂ ਨੂੰ ਬਚਾਉਂਦੇ ਸੀਗੇ ਉਹਨਾਂ ਦੇ ਘਰ ਏਡਾ ਵੱਡਾ ਹਮਲਾ ਕਰ ਸਕੇ ਕੋਈ?
ਜੀ,
ਇਹ ਜ਼ਰੂਰਤ ਨਹੀਂ ਕਿਸੇ, ਹਨਾ?
ਜ਼ਰੂਰਤ ਨਹੀਂ, ਬਿਲਕੁਲ।
ਉਹਨਾਂ ਦੇ ਘਰਾਂ ਦੀਆਂ ਲਾਡਲੀਆਂ ਧੀਆਂ ਜੇ ਕੋਈ ਤਿਉਹਾਰ ਮਨਾਉਂਦੀਆਂ ਨੇ ਤਾਂ ਉਹ ਅਣਖ ਨਾਲ ਮਨਾਉਂਦੀਆਂ ਹੋਣਗੀਆਂ।
ਜੀ, ਹਾਂ,
ਉਹ ਕਿਸੇ ਦੇ ਕਹਿਣ ਤੇ ਨਹੀਂ ਮਨਾਉਂਦੀਆਂ ਹੋਣਗੀਆਂ।
ਜੀ ਬਿਲਕੁਲ।
ਜਿਹੜੇ ਬੰਦੇ ਆਪਣਾ ਸਿਰ ਲੁਹਾ ਲੈਂਦੇ ਆ ਉਹ ਕਿਸੇ ਦੇ ਕਹਿਣ ਤੇ ਥੋੜ੍ਹਾ ਡਰ ਕੇ ਭੱਜ ਜਾਣਗੇ ਨਾ।
ਜੀ, ਹਾਂ, ਮੈਨੂੰ ਤੁਹਾਡੀ ਗੱਲ ਤੋਂ ਹੁਣ ਫਿਰ ਇਹੀ ਮਤਲਬ ਵਧੀਆ ਲੱਗੀ ਇਹ ਗੱਲ, ਜਦੋਂ ਉਹ ਬੀਬੀ ਕਹਿੰਦੀ ਆ ਕਿ ਇਹ ਗੁਲਾਮੀ ਦਾ ਤਿਉਹਾਰ ਆ। ਹੁਣ ਮੈਨੂੰ ਬਹੁਤ ਵਧੀਆ ਲੱਗੀ ਤੁਸੀਂ ਗੱਲ ਕਹੀ ਵੀ ਉਹ ਆਪਣੀ ਅਣਖ ਨਾਲ ਮਨਾਉਂਦੀਆਂ, ਯਾਨੀ ਕਿ ਕਹਿਣ ਦਾ ਭਾਵ ਇਹ ਗੁਲਾਮੀ ਦਾ ਨਹੀਂ, ਇਹ ਅਣਖ ਦਾ ਆ।
ਦੇਖੋ, ਏਦਾਂ ਹੁੰਦਾ ਨਾ ਵੀ ਜਿਹੜੇ ਬੰਦਿਆਂ ਨੇ ਜਿਉਣਾ ਹੀ ਖੰਡੇ ਦੀ ਧਾਰ ਤੇ ਕਹਿ ਲਓ, ਤਲਵਾਰਾਂ ਦੀ ਧਾਰ ਤੇ ਕਹਿ ਲਓ, ਜਾਂ ਫਿਰ ਇਹ ਕਹਿ ਲਓ ਕਿ ਆਪਣੇ ਦਮ ਤੇ ਆ ਉਹ ਜਣੇ ਖਣੇ ਦੇ ਕਹੇ ਤੇ ਜਾਂ ਜਣੇ ਖਣੇ ਦੇ ਹੁਕਮ ਦੇ ਉੱਤੇ ਨਹੀਂ ਨੱਚਦੇ ਹੁੰਦੇ।
ਜੀ, ਜੀ ਜੀ।
ਹੁਣ ਵੀ ਪੰਜਾਬ ਹੀ ਖੜਾ ਜਿੱਥੇ ਖੜਾ।
ਜੀ, ਬਿਲਕੁਲ ਸਹੀ ਗੱਲ।
ਪੰਜਾਬ ਦੇ ਲੋਕ ਜੋ ਕੰਮ ਕਰਦੇ ਨੇ ਉਹ ਆਪਣੇ ਬਲਬੂਤੇ ਤੇ ਕਰਦੇ ਆ।
ਜੀ, ਜੀ।
ਮੈਨੂੰ ਇਉਂ ਲੱਗਦਾ ਹੈ ਕਿ ਵੀ ਜੇ ਤੀਆਂ ਮਨਾਉਂਦੇ ਨੇ ਜੇ ਇਹ ਨਹੀਂ ਮਨਾਉਂਦੇ ਜਾਂ ਨਾ ਮਨਾਉਣ ਜਾਂ ਫਿਰ ਕੋਈ ਹੋਰ ਨਾਮ ਨਾ ਮਨਾਉਣ, ਗੱਲ ਤਾਂ ਉਹੀ ਹੋ ਜਾਣੀ ਆ।
ਜੀ, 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 ਬਿਲਕੁਲ ਬਿਲਕੁਲ।
ਗੱਲ ਤਾਂ ਇਹ ਆ, ਅਸਾਂ ਨੂੰ ਸਾਰਿਆਂ ਨੂੰ ਰਲ ਕੇ ਨਸ਼ਿਆਂ ਦੇ ਵਿਰੁੱਧ ਬੋਲਣਾ ਚਾਹੀਦਾ।
ਹਾਂ ਬਿਲਕੁਲ।
ਸਿੱਖਿਆ ਦੇ ਘਾਣ ਬਾਰੇ ਬੋਲਣਾ ਚਾਹੀਦਾ।
ਸਭ ਤੋਂ ਵੱਡਾ ਕੋਹੜ ਨਸ਼ਿਆਂ ਦਾ।
ਬਿਲਕੁਲ। ਅੱਛਾ,
ਜਿਹੜਾ ਨੌਜਵਾਨੀ ਨੂੰ ਖਤਮ ਕਰ ਰਿਹਾ ਅੱਜ ਕੱਲ੍ਹ।
ਬਿਲਕੁਲ।
ਜੀ ਬਿਲਕੁਲ।
ਇਹਦੇ ਵਿਰੁੱਧ ਬੋਲਣਾ ਚਾਹੀਦਾ।
ਜੀ।
ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿਹੜੇ ਨੌਜਵਾਨ ਗਲਤ ਰਾਹੇ ਪੈਂਦੇ ਨੇ, ਉਹਨਾਂ ਨੂੰ ਨੌਕਰੀਆਂ ਦਿਓ।
ਜੀ।
ਨੌਕਰੀ ਸਭ ਤੋਂ ਵੱਡਾ ਰਾਹ ਦਾ ਰੋੜਾ ਆ।
ਰੋੜਾ, ਬਿਲਕੁਲ।
ਜਿਹੜੇ ਬੰਦੇ ਕੰਮ ਕਰਦੇ ਉਹ ਤਾਂ ਨਸ਼ਿਆਂ 'ਚ ਪੈਂਦੇ ਨੇ।
ਜੀ ਜੀ।
ਜਿਹਨਾਂ ਨੂੰ ਚਾਰ ਪੈਸੇ ਆਉਂਦੇ, ਜਿਨ੍ਹਾਂ ਨੂੰ ਕੰਮ ਹੀ 50 ਨੇ, ਉਹ ਗਲਤ ਕੰਮ ਵੀ ਨਹੀਂ ਕਰਦੇ।
ਹਾਂ, ਗਲਤ ਕੰਮ ਵੀ ਨਹੀਂ ਕਰਦੇ, ਬਿਲਕੁਲ।
ਤਿਉਹਾਰ ਆਪਾਂ ਦੀਵਾਲੀ ਵੀ ਹਨਾ ਮਨਾਈ ਜਾਂਦੇ ਆ, ਲੋਹੜੀ ਵੀ ਮਨਾਉਂਦੇ ਆ, ਵਿਸਾਖੀ ਵੀ ਮਨਾਉਂਦੇ ਆ, ਸਾਰਾ ਕੁਝ ਮਨਾਇਆ ਜਾ ਰਿਹਾ, ਉਹ ਵੱਖਰੇ ਵੱਖਰੇ ਢੰਗ ਨਾਲ ਜੋੜ ਲਿਆ ਜਾਂਦਾ।
ਮਨਾਈ ਜਾਂਦੇ, ਬਿਲਕੁਲ। ਵਿਸਾਖੀ ਮਨਾਉਂਦੇ। ਜੀ।
ਹਾਂ, ਸਾਨੂੰ ਉਹ ਵੀ ਚੀਜ਼ਾਂ ਜੋੜਨੀਆਂ ਮਨਾਉਣੀਆਂ ਚਾਹੀਦੀਆਂ ਜਿਹੜੀਆਂ ਸਾਡੇ ਇਤਿਹਾਸ ਨਾਲ ਸਿੱਧੀਆਂ ਸਿੱਧੀਆਂ ਜੁੜਦੀਆਂ ਹਨਾ।
ਸਿੱਧੀਆਂ ਸਿੱਧੀਆਂ।
ਸਿੱਧੀਆਂ ਸਿੱਧੀਆਂ ਸੈਂਸ ਇਹ ਆ ਕਿ ਸਾਨੂੰ ਸ਼ਹੀਦੀ ਹਫ਼ਤਾ ਜਿਹੜਾ ਉਹ ਯਾਦ ਰੱਖਣਾ ਚਾਹੀਦਾ ਆ।
ਜੀ।
ਯਾਦ ਨਹੀਂ ਰੱਖਣਾ ਚਾਹੀਦਾ, ਪ੍ਰਚਾਰਨਾ ਵੀ ਚਾਹੀਦਾ ਆ।
ਜੀ।
ਪਰ ਉਹਦੇ ਨਾਲ ਨਾਲ ਅਸੀਂ ਕਿਸੇ ਦਾ ਕੱਟੜ ਵਿਰੋਧ ਨਾ ਕਰੀਏ ਕਿ ਭਾਈ ਅਸੀਂ ਆਹ ਨਹੀਂ ਕਰਨਾ, ਅਸੀਂ ਆਹ ਹੀ ਕਰਨਾ ਆ, ਕਿਉਂਕਿ ਇਹਦੇ ਵਿੱਚ ਲੋਕ ਵੀ ਨੇ।
ਜੀ, ਜੀ, ਬਿਲਕੁਲ।
ਸਿਰਫ ਆਪਾਂ ਜਾਂ ਤੁਸੀਂ ਜਾਂ ਮੈਂ ਨਹੀਂ ਕਰਨਾ।
ਜੀ, ਬਿਲਕੁਲ।
ਬਾਕੀਆਂ ਨੇ ਵੀ ਦੁਨੀਆ ਸਾਰੀ ਪਈ ਆ, ਉਹਨਾਂ ਨੇ ਆਪਣੇ ਆਪਣੇ ਹਿਸਾਬ ਨਾਲ ਕਰਨਾ, ਦਿਮਾਗ ਆਪੋ ਆਪਣਾ ਸਾਰਿਆਂ ਦਾ, ਹਨਾ, ਆਪੋ ਆਪਣੀ ਸੋਚਣੀ ਆ।
ਬਿਲਕੁਲ। ਹਾਂ, ਜੀ।
ਇਸ ਕਰਕੇ ਇੱਥੇ ਆਣ ਕੇ ਆਪਾਂ ਨੂੰ ਇਸ ਚੀਜ਼ ਦੀ ਧਾਰਨਾ ਖਤਮ ਕਰ ਦੇਣੀ ਚਾਹੀਦੀ ਆ ਕਿ ਜੋ ਅਸੀਂ ਕਹਿੰਦੇ ਉਹੀ ਸੱਚ ਆ।
ਹਾਂ।
ਦੁਨੀਆ ਤੇ ਦੂਜਾ ਪਾਸਾ ਵੀ ਹੁੰਦਾ ਹੈ।
ਜੀ ਮੈਂ ਨਾ ਇੱਕ ਹੋਰ ਦੇਖਦਾ ਸੀਗਾ ਇੰਟਰਵਿਊ, ਔਰ ਉਹਦੇ ਵਿੱਚ ਉਹਨੇ ਇੱਕ ਸਵਾਲ ਕੀਤਾ, ਜਿੱਦਾਂ ਆਪਾਂ ਤੀਆਂ ਦੀ ਗੱਲ ਕਰ ਰਹੇ ਹਾਂ, ਉਹ ਕਹਿੰਦਾ ਕਿ ਅੱਗੇ ਤੀਆਂ ਸੱਥਾਂ ਦੇ ਵਿੱਚ, ਪਿੰਡਾਂ ਦੇ ਵਿੱਚ ਮਨਾਈਆਂ ਜਾਂਦੀਆਂ ਸੀਗੀਆਂ, ਹੁਣ ਕਹਿੰਦਾ ਇਹਨਾਂ ਨੇ ਨਵਾਂ ਪਖੰਡ ਭਾਲ ਲਿਆ, ਇਹ ਸਕੂਲਾਂ ਤੇ ਕਾਲਜਾਂ 'ਚ ਵੀ ਸ਼ੁਰੂ ਕਰਤੀਆਂ।
ਜੀ, ਅੱਛਾ ਜੀ।
ਕੀ ਕਹਿੰਦਾ, ਤੁਸੀਂ ਹੁਣ ਸਕੂਲਾਂ ਕਾਲਜਾਂ ਤੋਂ ਹੀਰ ਰਾਂਝੇ ਪੈਦਾ ਕਰੋਗੇ?
ਵੈਸੇ ਤਾਂ ਦੇਖੋ ਇਹ ਤੀਆਂ ਤੇ ਹੀਰ ਰਾਂਝਿਆਂ ਦੇ ਕੋਈ ਤੁਕ ਨਹੀਂ ਜੁੜਦੀ।
ਜੀ।
ਹਨਾ?
ਬਿਲਕੁਲ।
ਇੱਕ ਚੀਜ਼ ਹੋਰ ਵੀ ਆ, ਇਹ ਵੈਸੇ ਸੋਚਣ ਦੀ ਗੱਲ ਆ ਕਿ ਜੇ ਆਪਾਂ ਕਹੀਏ ਕਿ ਭਾਈ ਤੁਹਾਡੇ ਘਰ ਜਾਂ ਸਾਡੇ ਘਰ, ਹਨਾ, ਹੀਰ ਰਾਂਝਾ ਨਾ ਜੰਮੇ, ਭਗਤ ਸਿੰਘ ਜੰਮ ਜਵੇ, ਲੋਕ ਇਸ ਗੱਲੋਂ ਵੀ ਰਾਜੀ ਨਹੀਂ।
ਨਹੀਂ।
ਉਹ ਵੀ ਕਹਿੰਦੇ ਭਗਤ ਸਿੰਘ ਜੰਮੇ, ਪਰ ਗੁਆਂਢੀ ਦੇ ਘਰ ਮੇਰੇ ਘਰ ਨਾ ਜੰਮੇ।
ਗੁਆਂਢੀ ਦੇ ਘਰ ਜੰਮੇ। ਮੇਰੇ ਘਰ ਨਾ ਜੰਮੇ, ਸਹੀ ਗੱਲ ਆ।
ਇਹੀ ਤਾਂ ਗੱਲ ਆ ਫਿਰ।
ਬਿਲਕੁਲ।
ਇਸ ਚੀਜ਼ ਨੂੰ ਧਿਆਨ ਰੱਖਣਾ ਚਾਹੀਦਾ ਕਿ ਅਸੀਂ ਸਿਰਫ ਇੰਨੀਆਂ ਗੱਲਾਂ ਨਹੀਂ ਕਰਨੀਆਂ ਕਿ ਭਗਤ ਸਿੰਘ ਹੋ ਜਵੇ ਜਾਂ ਹੀਰ ਰਾਂਝੇ ਹੋ ਜਾਣ।
ਜੀ।
ਆਪਾਂ ਸਮੇਂ ਦੀ ਨਬਜ਼ ਫੜਨੀ ਆ, ਸਮੇਂ ਦੀ ਨਬਜ਼ ਫੜ ਕੇ ਗੱਲ ਕਰਨੀ ਆ।
ਮਤਲਬ ਆਪਾਂ ਆਪਣੇ ਸੱਭਿਆਚਾਰ ਨੂੰ ਬਚਾ ਕੇ ਰੱਖੀਏ। ਮਤਲਬ
ਭਾਸ਼ਾ ਨੂੰ, ਸੱਭਿਆਚਾਰ ਨੂੰ, ਲੋਕਧਾਰਾ ਨੂੰ, ਤੇ ਇੱਕ ਸਾਂਝ ਨੂੰ।
ਬਿਲਕੁਲ। ਜੀ। ਹੁਣ ਜੇ ਵੈਸੇ ਮੇਰੀ ਆਪਣੀ ਸੋਚਣੀ ਆ, ਜਿੱਦਾਂ ਹੁਣ ਤੀਆਂ ਹੋ ਗਈਆਂ, ਹੁਣ ਜੇ ਦੇਖਿਆ ਜਾਵੇ ਉਹ ਕਰਦੀਆਂ ਤਾਂ ਕੁੜੀਆਂ ਹੀ ਆ।
ਜੀ।
ਕੁੜੀਆਂ ਹੀ ਕਰਦੀਆਂ, ਉਹ ਆਪਣਾ ਸੱਭਿਆਚਾਰ ਹੀ ਬਚਾਉਂਦੀਆਂ। ਔਰ ਆਪਣੇ ਕੋਲ ਸੱਭਿਆਚਾਰ ਚ ਹੁਣ ਰਹਿ ਵੀ ਕੀ ਗਿਆ?
ਜੀ।
ਸਿਰਫ ਆਪਣੇ ਕੋਲ ਇੱਕ ਤਿਉਹਾਰ ਰਹਿ ਗਿਆ ਨਾ। ਜੇ ਆਪਾਂ ਇਸ ਤਿਉਹਾਰ ਨੂੰ ਵੀ ਹੁਣ ਮਨਾਉਣ ਤੋਂ ਰੋਕਦੇ ਹਾਂ, ਕਈ ਲੋਕ ਇਹਨੂੰ ਧਰਮ ਨਾਲ ਹੀ ਜੋੜੀ ਜਾਂਦੇ ਨੇ, ਹਨਾ? ਕੀ ਇਹ ਧਰਮ ਦੇ ਨਾਲ ਜਾਂ ਧਰਮ ਦਾ ਵਿਸ਼ਾ ਹੈ ਕੋਈ ਇਹ?
ਦੇਖੋ, ਜਿਹੜੇ ਤਿਉਹਾਰ ਹੁੰਦੇ ਨੇ ਇਹ ਜਨ ਸਧਾਰਨ ਜੀਵਨ ਨਾਲ ਜੁੜੇ ਹੁੰਦੇ ਆ।
ਜੀ।
ਧਰਮ ਜਿਹੜਾ ਆ, ਉਹਦੀਆਂ ਆਪਣੀਆਂ ਵਿਸ਼ੇਸ਼ਤਾਵਾਂ, ਆਪਣੀਆਂ ਬੰਦਿਸ਼ਾਂ ਹੁੰਦੀਆਂ ਨੇ।
ਜੀ।
ਤੇ ਤੀਆਂ ਜਿਹੜੀਆਂ ਨੇ, ਜੇ ਮਨ ਦੇ ਵਲਵਲੇ ਨੇ, ਜੇ ਉੱਥੇ ਲੱਚਰਤਾ ਨਹੀਂ ਹੈਗੀ, ਜੇ ਉੱਥੇ ਕੁੜੀਆਂ, ਕਿਉਂਕਿ ਇਹ ਵਿਆਹੀਆਂ ਹੋਈਆਂ ਕੁੜੀਆਂ ਦਾ ਇੱਕ ਲੰਮੇ ਅਰਸੇ ਬਾਅਦ ਮਿਲ ਕੇ ਆਪਣੀਆਂ ਮਨ ਦੇ ਭਾਵਾਂ ਨੂੰ ਕਵਿਤਾ ਰਾਹੀਂ, ਲੋਕ ਗੀਤਾਂ ਰਾਹੀਂ ਪੇਸ਼ ਕਰਨ ਦਾ ਢੰਗ ਵਾ।
ਜੀ। ਜੀ। ਜੀ।
ਜੇ ਸਾਰਾ ਕੁਝ ਬਹੁਤ ਵਧੀਆ ਹੋ ਰਿਹਾ ਤਾਂ ਇਹ ਕੋਈ ਹਰਜ਼ ਨਹੀਂ।
ਜੀ, ਬਿਲਕੁਲ।
ਹਨਾ? ਤੇ ਇਸ ਕਰਕੇ ਜੇ ਜਿੱਥੇ ਜਿੱਥੇ ਜ਼ਰੂਰਤ ਆ, ਜਿੱਥੇ ਕੁਝ ਲੱਚਰਤਾ ਹੋ ਰਹੀ ਆ, ਜਿੱਥੇ ਸਮਾਜ ਨੂੰ ਖੋਰਾ ਲੱਗ ਰਿਹਾ, ਉੱਥੇ ਤਾਂ ਆਪਾਂ ਭਾਵੇਂ ਧਾਰਮਿਕ ਪ੍ਰੋਗਰਾਮ ਹੋਵੇ ਯਾਰ, ਉੱਥੇ ਵੀ ਵਿਰੋਧ ਕਰਨਾ ਚਾਹੀਦਾ ਆ।
ਜੀ, ਬਿਲਕੁਲ। ਹਾਂ।
ਜੇ ਉਹਦੇ ਵਿੱਚ ਗੁਰੂ ਸਾਹਿਬ ਦੇ ਵਿਰੋਧ ਵਿੱਚ ਵਾ, ਉਹ ਭਾਵੇਂ ਧਾਰਮਿਕ ਹੋਵੇ।
ਧਾਰਮਿਕ ਹੋਵੇ।
ਜੇ ਸਧਾਰਨ ਪ੍ਰੋਗਰਾਮ ਆ, ਉੱਥੇ ਬਹੁਤ ਮਨ ਦੀਆਂ ਆਸਾਂ ਪੂਰੀਆਂ ਹੋ ਰਹੀਆਂ ਨੇ, ਤਾਂ ਉਹਨੂੰ ਜਿਉਣ ਦੇਣਾ ਚਾਹੀਦਾ, ਜਿਉਂਦੇ ਰੱਖਣਾ ਚਾਹੀਦਾ ਆ।
ਜੀ। ਬਿਲਕੁਲ।
ਵੱਡੀ ਤਾਂ ਗੱਲ ਇਹ ਆ ਕਿ ਸਾਨੂੰ ਛੋਟੀਆਂ ਛੋਟੀਆਂ ਗੱਲਾਂ ਕਰਕੇ ਆਪਣੀ ਸਾਂਝ ਨਹੀਂ ਵਿਗਾੜਨੀ ਚਾਹੀਦੀ।
ਜੀ।
ਸਾਂਝ ਬਹੁਤ ਵੱਡੀ ਚੀਜ਼ ਆ।
ਜੀ।
ਕਿਸੇ ਨਾਲ ਵੀ ਨਹੀਂ, ਉਹ ਧਰਮ ਦਾ ਮਸਲਾ ਹੋਵੇ, ਸਮਾਜ ਦਾ ਮਸਲਾ ਹੋਵੇ, ਆਂਢ ਗੁਆਂਢ ਦਾ ਮਸਲਾ ਹੋਵੇ, ਉੱਥੇ ਜਿੰਨਾ ਪਿਆਰ ਵੱਧ ਸਕਦਾ, ਜਿੰਨੀ ਹਲੀਮੀ ਦਿਖਾਈ ਜਾ ਸਕਦੀ ਆ, ਉਹ ਦਿਖਾਉਣੀ ਚਾਹੀਦੀ ਆ।
ਜੀ। ਜੀ।
ਤੇ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ ਪਿਆਰੇ ਦੋਸਤੋ, ਤੁਸੀਂ ਵੀ ਇਸ ਚੀਜ਼ ਨਾਲ ਮੇਰੇ ਖਿਆਲ ਨਾਲ ਰਾਜੀ ਹੋਵੋਗੇ ਕਿ ਇਹ ਮਸਲਾ ਕੁੜੀਆਂ ਦਾ ਆ।
ਹਾਂ, ਬਿਲਕੁਲ।
ਹਨਾ? ਇਹ ਮਸਲਾ ਕੁੜੀਆਂ ਦਾ ਆ, ਤਿਉਹਾਰ ਉਹਨਾਂ ਦਾ ਆ, ਆਪਾਂ ਨੂੰ ਉਹਨਾਂ ਤੇ ਛੱਡ ਦੇਣਾ ਚਾਹੀਦਾ ਆ।
ਬਿਲਕੁਲ।
ਇਸ ਮਸਲੇ ਵਾਸਤੇ ਲੋਕ ਨਾ, ਹੋਰ ਜਿਹੜੇ ਵਿਦਵਾਨ ਆ, ਉਹ ਨਾ ਪੰਗੇ ਲੈਣ।
ਬਿਲਕੁਲ।
ਜਿਹਨੇ ਮਨਾਉਣਾ ਆ, ਦਿਲ ਕਰਦਾ ਮਨਾ ਲੈਣ।
ਜੀ।
ਨਹੀਂ ਦਿਲ ਕਰਦਾ ਨਾ ਮਨਾਉਣ।
ਨਾ।
ਮੌਸਮ ਉਹਦਾ, ਹਨਾ, ਫਿਰ ਏਕਾ ਉਹਨਾਂ ਦਾ, ਸੋਚ ਉਹਨਾਂ ਦੀ,
ਜੀ। ਜੀ। ਸੋਚ ਉਹਨਾਂ ਦੀ।
ਹਾਸੇ ਖੇਡੇ ਉਹਨਾਂ ਦੇ।
ਉਹਨਾਂ ਦੇ, ਬਿਲਕੁਲ।
ਸਦੀਆਂ ਬਾਅਦ ਜੋ ਮਿਲਦਾ ਆ, ਉਹ ਸਦੀਆਂ ਬਾਅਦ ਮਿਲਦਾ ਹੁੰਦਾ। ਜਿਹਦੇ ਵਿੱਚ ਤੜਪ ਹੁੰਦੀ ਆ, ਉਹ ਤੜਫ ਲਈ ਕੁਛ ਵੀ ਕਰ ਸਕਦਾ।
ਤੁਹਾਡੇ ਨਾ ਵਿਚਾਰ ਮੈਨੂੰ ਬਹੁਤ ਹੀ ਵਧੀਆ ਲੱਗੇ। ਮੈਂ ਆਸ ਕਰਦਾ ਕਿ ਸਾਰਿਆਂ ਨੂੰ ਇਹਨਾਂ ਦੇ ਵਿਚਾਰ ਜਿਹੜੇ ਬਹੁਤ ਵਧੀਆ ਲੱਗੇ ਹੋਣਗੇ। ਸੋ ਤੁਸੀਂ ਆਪਣੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਤੇ ਬਾਕੀ ਜਿੱਦਾਂ ਇਹਨਾਂ ਨੇ ਕਿਹਾ ਕਿ ਇਹ ਤਿਉਹਾਰ ਕੁੜੀਆਂ ਦਾ, ਇਹ ਕੁੜੀਆਂ ਦੇ ਉੱਤੇ ਛੱਡ ਦਈਏ, ਉਹਨਾਂ ਨੇ ਮਨਾਉਣਾ ਜਾਂ ਚਲੋ ਬਾਕੀ ਗੱਲਾਂ ਆਪਾਂ ਅਗਲੇ ਐਪੀਸੋਡ 'ਚ ਕਰਾਂਗੇ।
ਜੀ
ਤੇ ਸਾਨੂੰ ਜ਼ਰੂਰ ਦੱਸਿਓ ਅਸੀਂ ਕਿਹੜੇ ਮੁੱਦੇ ਦੇ ਉੱਤੇ ਅਗਲੀ ਵੀਡੀਓ ਬਣਾਈਏ, ਤੇ ਤੁਸੀਂ ਜ਼ਰੂਰ ਕਮੈਂਟ ਕਰਿਓ, ਅਸੀਂ ਜ਼ਰੂਰ ਬਣਾਵਾਂਗੇ। ਸਾਰਿਆਂ ਨੂੰ ਸਤਿ
ਸ੍ਰੀ ਅਕਾਲ।